ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। ਮੇਰੇ ਨਾਲ ਨੇ ਕੈਪਟਨ ਚਰਨਵੀਰ ਸਿੰਘ ਜੀ। ਅ, ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਠੀਕ ਠਾਕ?
ਹਾਂਜੀ, ਠੀਕ ਹੈ ਜੀ।
ਅ, ਕੈਪਟਨ ਸਾਹਿਬ, ਇੱਕ ਹੋਰ ਜਿਹੜੀ ਅੱਜ ਕੱਲ ਵੱਡੀ ਜਿਹੜੀ ਪਰੇਸ਼ਾਨੀ ਚੱਲ ਰਹੀ ਹੈ, ਆਨਲਾਈਨ ਸ਼ੋਪਿੰਗ ਹਰ ਤਰ੍ਹਾਂ ਦੀ ਹੋਣ ਲੱਗ ਗਈ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਿ ਇੱਕ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਬ੍ਰਾਂਡ ਵਾਲੇ ਪਾਸੇ ਜਾਣ ਲੱਗ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਉਹਦੇ ਬਾਰੇ ਤੁਹਾਡੀ ਕੋਈ?
ਬ੍ਰਾਂਡ ਦੇਖੋ, ਆਨਲਾਈਨ ਸ਼ਾਪਿੰਗ ਬੜੀ ਲੁਕਰੇਟਿਵ ਲੱਗਦੀ ਆ। ਅਦਰ ਅੱਜ ਕੱਲ੍ਹ ਜਿਹੜੀ ਬ੍ਰਾਂਡ ਕੌਨਸ਼ੀਅਸਨੈਸ ਹੋ ਗਈ ਹੈ ਬਹੁਤ ਜ਼ਿਆਦਾ ਬੱਚਿਆਂ ਦੇ ਵਿੱਚ, ਪਰ ਇਹ ਹੈ ਕਿ ਤੁਸੀਂ ਜਸਟ ਬ੍ਰਾਂਡ ਦੇ ਨੂੰ ਇੰਨਾ ਜ਼ਿਆਦਾ ਅਮਾਉਂਟ ਤੁਸੀਂ ਜਿਹੜੀ ਕਰਨ ਦੇ ਵਿੱਚ, ਮਤਲਬ ਮੈਂ ਤਾਂ ਸੋਚਦਾ ਕਾਫੀ ਹੱਦ ਤੱਕ ਇਰਰੀਜ਼ਨੇਬਲ ਹੀ ਹੈ। ਜਿਹੜੀ ਪ੍ਰੋਡਕਟ ਠੀਕ ਹੈ, ਉਹਦੇ ਵਿੱਚ ਕੁਝ ਕੁਆਲਿਟੀ ਹੋਏਗੀ, ਕੁਝ ਅੱਛੀਆਂ ਉਹਦੇ ਵਿੱਚ ਡਿਜ਼ਾਈਨ ਦੀਆਂ ਹੋਏਗੀਆਂ, ਬਟ ਜਿਹੜੀ ਅਸੀਂ ਅਮਾਉਂਟ ਜਿਹੜੀ just for brand over priced ਹੈ ਭਾਜੀ। ਜਿਹੜਾ ਮੈਂ ਦੱਸਾਂ, ਉਹ ਫਾਈਨਲੀ ਸਾਡੇ ਇੱਥੋਂ ਹੀ ਕਿਤੇ ਮੈਨੂਫੈਕਚਰ ਹੋ ਰਹੀ ਆਈਟਮ, ਫਿਰ ਕਿਸੇ ਵੱਡੇ ਬ੍ਰਾਂਡ ਹਾਊਸ ਹੈ ਜਿਹੜਾ, ਉਹ ਪੈਸਾ ਜਿਹੜਾ ਅਸੀਂ ਜਿਹੜੇ ਇੱਕ ਪ੍ਰੋਡਕਟ ਪਾ ਰਹੇ ਹਾਂ, ਉਹਦੇ ਪੈਸੇ ਅਸੀਂ ਸਿਰਫ ਪ੍ਰੋਡਕਟ ਦੇ ਨਹੀਂ ਦੇ ਰਹੇ, ਉਹਦੀ ਜਿਹੜੀ ਮਾਰਕੀਟਿੰਗ ਉਹਦੇ ਪਿੱਛੇ ਹੋ ਰਹੀ ਹੈ, ਉਹਦੇ ਪਿੱਛੇ ਜਿਹੜਾ ਵੱਡੇ ਵੱਡੇ ਜਿਹੜੇ ਚੈਨਲਸ ਦੇ ਵਿੱਚ ਵੱਡੇ ਵੱਡੇ ਜਿਹੜੇ ਉਹ- ਉਹਦੀ ਮਾ- ਹਜ਼ਾਰਾਂ ਕਰੋੜਾਂ ਰੁਪਏ ਉਹਦਾ ਮਾਰਕੀਟਿੰਗ ਦਾ, ਉਹ ਸਾਡੇ ਕੰਟਰੀ 'ਚ ਵੀ ਨਹੀਂ ਜਾ ਰਿਹਾ, ਉਹ ਕਿਤੇ ਮਲਟੀਨੈਸ਼ਨਲ ਕੰਪਨੀ ਨੂੰ ਜਾ ਰਿਹਾ ਸੀ।
ਹਾਂ ਬਾਕੀ ਹਾਂ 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 ਬਿਲਕੁਲ। ਜੀ ਜੀ ਜੀ।
ਮਤਲਬ ਥੋੜਾ ਬਹੁਤ ਬ੍ਰਾਂਡ ਠੀਕ ਹੈ, ਤੁਸੀਂ ਕੁਆਲਿਟੀ ਕੁਆਲਿਟੀ ਮੈਂ ਨਹੀਂ ਕਹਿੰਦਾ ਕੁਆਲਿਟੀ ਲੈਣੀ, ਪਰ ਜਸਟ ਕਿ ਇੱਕ ਬਲਾਈਂਡਲੀ ਇੱਕ ਬ੍ਰਾਂਡ ਕੌਨਸ਼ੀਅਸ ਹੋ ਕੇ ਕਿ ਦਿਖਾਉਣ ਦੇ ਲਈ, ਮਤਲਬ ਉਹ ਮੈਂ ਸੋਚਦਾ ਕਿ ਅੱਜ ਕੱਲ੍ਹ ਦਾ ਯੂਥ ਹੈ ਨਾ ਜਿਹੜਾ, ਥੋੜ੍ਹਾ ਜਿਹਾ ਤਾਂ ਰਿਲੈਕਸ ਹੋਣਾ ਚਾਹੀਦਾ ਕਿ ਠੀਕ ਹੈ, ਕੁਆਲਿਟੀ ਰੀਜ਼ਨੇਬਲ ਲਓ ਆਪਣੇ ਇੰਡੀਅਨ ਆਈਟਮਾਂ। ਚਲੋ ਇੰਡੀਅਨ ਫੋਰਨ ਦੀ ਨਹੀਂ ਗੱਲ ਹੈ, ਕੋਈ ਐਸੀ ਚੀਜ਼ ਲਓ ਜਿਹੜੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਫਿਜ਼ੀਕਲੀ ਚੈੱਕ ਕਰੋ, ਅੱਛਾ ਕਰੋ।
ਹਾਂ ਬਿਲਕੁਲ।
ਔਰ ਪਰ ਇਹ ਵੀ ਕਿ ਓਵਰਬੋਰਡ ਹੋ ਕੇ ਮਤਲਬ ਜ਼ਿਆਦਾ ਹਾਈ ਕਾਸਟ ਦੇ ਕੇ, ਕਿਉਂਕਿ ਫਾਈਨਲੀ ਇਹਦੇ ਜਿਹੜੀ ਵਿੱਚ ਜਿਹੜੀ ਹੈ ਮਾਰਜਨਲ ਕਾਸਟ ਹੀ ਹੁੰਦੀ ਹੈ, ਓਰੀਜਨਲ ਕਾਸਟ ਆਈਟਮ ਦੀ ਕੁਝ ਜ਼ਿਆਦਾ ਨਹੀਂ ਹੁੰਦੀ, ਜਿੰਨੀ ਮਰਜ਼ੀ ਵਧੀਆ ਹੋਵੇ।
ਹਾਂ, ਮਤਲਬ ਤੁਹਾਡਾ ਮੈਂ ਕਿ ਤੁਹਾਡੇ ਕਹਿਣ ਦਾ ਮ, ਇਹ ਹੈਗਾ ਵਾ ਕਿ ਠੱਪੇ ਉੱਪਰ ਨਹੀਂ ਜਾਣਾ ਚਾਹੀਦਾ, ਕੁਆਲਿਟੀ ਉੱਪਰ ਜਾਣਾ ਚਾਹੀਦਾ।
ਹਾਂ ਬਿਲਕੁਲ, ਕੁਆਲਿਟੀ ਤੁਸੀਂ ਆਪ ਅਸੈਸ ਕਰਕੇ ਦੇਖੋ ਕਿ ਜ਼ਰੂਰੀ ਨਹੀਂ ਕਿ ਉਸੇ ਬ੍ਰਾਂਡ ਦਾ ਹੋਵੇ। ਅੱਜ ਕੱਲ੍ਹ ਤਾਂ ਹੁੰਦਾ ਕਿ ਸਸ ਇੰਨੇ ਕੌਨਸ਼ੀਅਸ ਹੋ ਚੁੱਕੇ ਨੇ ਬੱਚੇ ਜਾਂ ਫਿਰ ਸਸਤੀ ਚੀਜ਼ ਨੂੰ ਕਹਿੰਦੇ ਕਿ ਤਾਂ ਅੱਛੀ ਹੋ ਹੀ ਨਹੀਂ ਸਕਦੀ, ਇਹ ਤਾਂ ਸਸਤੀ ਹੈ, ਇਹ ਕੈਸੇ ਅੱਛੀ ਹੋ ਗਈ?
ਹਾਂ ਹਾਂ, ਖਾਣ ਪੀਣ ਦੇ ਮਾਮਲੇ 'ਚ ਵੀ ਦੇਖੋ, ਮੈਂ ਦੇਖਿਆ ਅੱਜ ਕੱਲ੍ਹ ਬਹੁਤ ਕੁਝ ਹੋ ਰਿਹਾ ਵਾ। ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖਦਾ ਪਿਆ ਸੀਗਾ, ਇੱਕ ਵੱਡੀ ਖਾਣ ਪੀਣ ਦੀ ਕੰਪਨੀ ਸੀਗੀ, ਜਿੱਥੇ ਉਸ ਬੰਦੇ ਨੇ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਦੇਖੋ ਜੀ ਵੀਡੀਓ ਬਣਾਉਣ ਅੰਦਰ ਜਾ ਰਿਹਾ ਵਾਂ ਤੇ ਮੈਂ ਇਹ ਇੱਕ ਮੈਗੀ ਲੈਣ ਲੱਗਾ ਵਾਂ, ਅੰਦਰੋਂ ਆਰਡਰ ਕਰਨ ਲੱਗਾ ਵਾਂ।
ਹੂੰ
ਤੇ ਉਹਨਾਂ ਨੇ ਅੰਦਰ ਮੈਗੀ ਆਰਡਰ ਕੀਤੀ, ਉਹਨਾਂ ਨੂੰ ਇੱਕ ਸੌ ਪਚਾਨਵੇਂ ਰੁਪਏ ਦੀ ਉਹ ਮੈਗੀ ਮਿਲੀ। ਤੇ ਫਿਰ ਉਹਨੇ ਵੀਡੀਓ 'ਚ ਕਿਹਾ ਕਿ ਹੋ ਸਕਦਾ ਕਿ ਇੱਕ ਸੌ ਪਚਾਨਵੇਂ ਰੁਪਏ ਦੀ ਸ਼ਾਇਦ ਇਹ 'ਚ ਕੋਈ ਸਬਜ਼ੀਆਂ ਪਾਈਆਂ ਹੋਣਗੀਆਂ ਜਾਂ ਕੋਈ ਡਰਾਈ ਫਰੂਟ ਪਾਇਆ ਹੋਊਗਾ ਜਾਂ ਕੋਈ ਪਿਆਜ਼ ਆਲੂ ਕੁਝ ਐਕਸਟਰਾ ਪਾਇਆ ਹੋਊਗਾ। ਕਹਿੰਦੇ ਜਦੋਂ ਉਹ ਪੈਕਿੰਗ ਮੇਰੇ ਸਾਹਮਣੇ ਆਈ, ਮੈਂ ਪੈਕਿੰਗ ਨੂੰ ਖੋਲ੍ਹਿਆ ਤੇ ਉਹ ਮੈਗੀ ਵਿੱਚ ਉਹੀ ਸੀਗਾ ਜਿਹੜੀ ਅਸੀਂ ਘਰ ਦਸ ਰੁਪਏ ਦੀ ਮੈਗੀ ਲੈ ਕੇ ਬਣਾ ਲੈਂਦੇ ਹਾਂ। ਮਤਲਬ ਕਿ ਦਸ ਰੁਪਏ ਵਾਲੀ ਚੀਜ਼ ਉਹ ਵੱਡੀ ਜਿਹੜੀ ਕੰਪਨੀ ਸੀ ਖਾਣ ਪੀਣ ਵਾਲੀ, ਉਹਦੇ ਵਿੱਚ ਇੱਕ ਸੌ ਪਚਾਨਵੇਂ ਰੁਪਏ ਦਿੱਤੀ ਜਾ ਰਹੀ ਸੀ।
ਹਾਂ
ਮਤਲਬ ਕਿ ਸੋਚਣ ਵਾਲੀ ਗੱਲ ਹੈ ਵੀ ਇੱਕ ਸੌ ਪਚਾਸੀ ਰੁਪਈਆ ਨਜਾਇਜ਼।
ਹਾਂਜੀ ਹਾਂਜੀ ਬਿਲਕੁਲ।
ਹੁਣ ਇਹ ਸਾਡੀ ਨਵੀਂ ਜਨਰੇਸ਼ਨ ਸਮਝਦੀ ਨਹੀਂ, ਸਟੇਟਸ ਸਿੰਬਲ ਬਣਾਉਣ ਦੇ ਚੱਕਰਾਂ ਦੇ ਵਿੱਚ ਹਨਾ ਅਸੀਂ ਇੰਨਾ ਉਜਾੜਾ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਸਟੇਟਸ ਸਿੰਬਲ ਹੀ ਇੱਕ, ਹਾਂ, ਹੋਰ ਕੁਝ ਨਹੀਂ ਕਹਿ ਸਕਦੇ ਇਹਨੂੰ, ਇੱਕ ਸਟੇਟਸ ਸਿੰਬਲ, ਇੱਕ ਇੱਕ ਮਨ ਦੇ ਵਿੱਚ ਮਾਨਸਿਕਤਾ ਜਿਹਨੂੰ ਕਹਿ ਸਕਦੇ ਹਾਂ ਆਪਣੀ, ਬ੍ਰਾਂਡ ਕੌਨਸ਼ੀਅਸਨੈਸ ਜਾਂ ਮਤਲਬ ਦਿ- ਦਿਖਾਵਾਪਨ ਵੀ ਕਹਿ ਸਕਦੇ ਹਾਂ ਇਹਨੂੰ, ਕਿਉਂਕਿ ਇਹ ਇੱਕ ਐਟੀਟਿਊਡ ਹੀ ਬਣ ਗਿਆ ਕਿ ਚੀਜ਼ ਕੋਈ ਸਸਤੀ ਹੈ, ਭਾਵੇਂ ਅੱਛੀ ਵੀ ਹੋਵੇ, ਇਹ ਅੱਛੀ ਹੋਏਗੀ ਨਹੀਂ, ਕਿ ਮੈਂ ਪਾਵਾਂਗਾ ਤਾਂ ਕੀ ਕਹਿਣਗੇ ਲੋਕੀ।
ਹੂੰ ਹੂੰ ਹੂੰ। ਹਾਂ, ਲੋਕ ਕੀ ਕਹਿਣਗੇ।
ਲੋਕ ਕੀ ਕਹਿਣਗੇ ਕਿ ਪਤਾ ਨਹੀਂ ਯਾਰ ਇਹ ਠੀਕ ਨਹੀਂ ਹੈ।
ਹੂੰ।
ਔਰ ਹਾਲਾਂਕਿ ਇਹਦੇ ਵਿੱਚ ਹੁਣ ਸੈਕਿੰਡ ਹੈਂਡ ਜਿਹੜੀ ਬ੍ਰਾਂਡ ਦੀ ਤਾਂ ਇੰਨੀ ਜ਼ਿਆਦਾ ਕੌਨਸ਼ੀਅਸਨੈਸ ਹੋ ਗਈ ਹੈ ਬੱਚਿਆਂ ਨੂੰ ਜਾਂ ਜੋ ਵੀ ਹੈ, ਇਹਦੀ ਜਿਹੜੀ second first copy, second copy, third copy ਤੱਕ ਚੱਲ ਚੁੱਕੀ।
ਹਾਂ ਹਾਂ, ਕਾਪੀ ਦੇ ਮਗਰ ਆਉਣ ਲੱਗ ਜਾਂਦੇ ਆ, ਹਨਾ?
ਹਾਂ, ਕਾਪੀਆਂ ਵੀ ਲੈਣ ਲੱਗ ਪਏ। ਹੁਣ ਜਿਹੜੀ ਓਰੀਜਨਲ ਰੋਲੈਕਸ ਦੀ ਵਾਚ ਹੈਗੀ ਹੈ ਤੀਹ ਪੈਂਤੀ ਲੱਖ ਦੀ, ਇਹਦੀ ਫਸਟ ਕਾਪੀ ਵੀ ਹੁਣ ਜਿਹੜੀ ਹੈਗੀ ਉਹ ਪੰਜ ਪੰਜ ਛੇ ਛੇ ਹਜ਼ਾਰ ਦੀ ਮਿਲਦੀ, ਉਹ ਵੀ ਲੈ ਕੇ ਪਾ ਰਹੇ ਨੇ ਬੱਚੇ ਕਿਉਂਕਿ ਮੈਂ ਰੋਲੈਕਸ ਪਾਈ ਹੋਈ ਹੈ ਔਰ ਬਿਲਕੁਲ ਓਰੀਜਨਲ ਵੈਸੀ ਹੁੰਦੀ ਜਿੱਦਾਂ ਓਰੀਜਨਲ ਰੋਲੈਕਸ ਹੈ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ
ਜਾਂ ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਦੀਆਂ ਜਿਹੜਾ ਹੈਗੀਆਂ ਵਾਚਸ ਹੈਗੀਆਂ, ਜਿਹੜੀਆਂ ਓਰੀਜਨਲ ਪੱਚੀ ਪੱਚੀ ਲੱਖ ਦੀਆਂ, ਪੰਦਰਾਂ ਲੱਖ ਦੀਆਂ ਹੈਗੀਆਂ, ਉਹਨਾਂ ਦੀ ਇਹ ਫਸਟ ਕਾਪੀ ਵੀ ਜਿਹੜੀ ਬ੍ਰਾਂਡ ਦਾ ਇਹ ਵੀ ਇੱਕ ਬਿਜ਼ਨਸ ਹੋ ਗਿਆ ਕਿ ਤੁਸੀਂ ਓਰੀਜਨਲ ਨਾ ਅਫੋਰਡ ਕਰੋ ਤਾਂ ਫਸਟ ਕਾਪੀ ਪਾਓ।
ਹਾਂ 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 ਦੇਖੋ ਦੇਖੋ, ਬ੍ਰਾਂਡ ਦੀ ਜਿਹੜੀ ਉਹ ਇੱਕ ਕੀਮਤ ਹੁੰਦੀ, ਉਹ ਤਾਂ ਹੁੰਦੀ ਹੈ, ਕਿਉਂਕਿ ਲੋਕਾਂ ਨੇ ਬ੍ਰਾਂਡ ਦੇ ਉੱਪਰ, ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੇ ਬ੍ਰਾਂਡ ਪ੍ਰਮੋਸ਼ਨ ਵਾਸਤੇ ਇੰਨਾ ਖਰਚਾ ਕੀਤਾ ਹੁੰਦਾ ਵਾ, ਉਹ ਇੰਨੀ ਮਿਹਨਤ ਕੀਤੀ ਹੁੰਦੀ, ਇੰਨਾ ਸਾਲਾਂ ਦੀ ਪੁਸ਼ਤਾਂ ਪੁਸ਼ਤਾਂ ਦੀ ਮਿਹਨਤਾਂ ਹੁੰਦੀਆਂ ਬ੍ਰਾਂਡ ਨੂੰ ਬਣਾਉਣ ਵਾਸਤੇ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ
ਪਰ ਇਹ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਜਾਂ ਤਾਂ ਸਿੱਧਾ ਹੀ ਐਫਰਟ ਕਰੋ ਕਿ ਜਿਹੜਾ ਬ੍ਰਾਂਡ ਤੁਹਾਨੂੰ ਪਸੰਦ ਆ ਉਹਦਾ ਓਰੀਜਨਲ ਸਮਾਨ ਲਓ, ਤੇ ਜੇ ਤੁਹਾਨੂੰ ਤੁਹਾਡੀ ਪੋਕਟ ਅਲਾਉ ਨਹੀਂ ਕਰਦੀ ਤੇ ਫਿਰ ਇਹ ਜਿਹੜੀ first copy, second copy, third copy ਚੱਕਰਾਂ ਵਿੱਚ ਨਾ ਪਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਜਿਹਦੇ ਵਿੱਚ ਸਾਡੇ ਪੇਰੈਂਟਸ ਸਾਨੂੰ ਖੁਸ਼ੀ ਨਾਲ ਰੱਖ ਸਕਦੇ ਨੇ, ਸਹਿਮਤੀ ਨਾਲ ਰੱਖ ਸਕਦੇ ਨੇ, ਉਹੀ ਕੰਮ ਕਰਨੇ ਚਾਹੀਦੇ ਆ। ਸੋ ਕੈਪਟਨ ਸਾਹਿਬ, ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਅਸੀਂ ਇੰਨਾ ਹੀ ਕਹਿੰਦੇ ਆ ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੇਂ ਵਿਸ਼ੇ ਤੇ ਨਵੀਂ ਵੀਡੀਓ 'ਚ।
Thank you.
ਸਾਡੀ ਪਿਛਲੀ ਵੀਡੀਓ ਨੂੰ ਜਿੰਨਾ ਤੁਸੀਂ ਪਿਆਰ ਦਿੱਤਾ ਆ, ਉਨਾ ਹੀ ਇਸ ਨੂੰ ਵੀ ਪਿਆਰ ਦਿਓ। ਹੱਸਦੇ ਵਸਦੇ ਰਹੋ, ਖੁਸ਼ ਰਹੋ।